ਹਾਂਜੀ ਦੋਸਤੋ, welcome to DHARIWAL PIGEON। ਮੈਂ ਤੁਹਾਡਾ ਭਰਾ ਅਲੀ ਸ਼ਾਹ। ਸਤਿ ਸ੍ਰੀ ਅਕਾਲ ਜੀ, ਰਾਮ ਰਾਮ, ਆਦਾਬ। ਕੀ ਹਾਲ ਹੈ ਜੀ? ਸਭ ਠੀਕ ਠਾਕ ਹੋ ਜੀ? ਤੇ ਲੋ ਜੀ, ਅੱਜ ਇਨਾਮ ਵੰਡ ਸਮਾਰੋਹ ਹੈ ਜੀ। ਉਸਤਾਦ ਕਪਿਲ ਕੌਸ਼ਲ ਗਰੁੱਪ ਵੱਲੋਂ ਜਿਹੜਾ ਤਿੰਨ ਰੋਜ਼ਾ ਕੱਪ ਕਰਵਾਇਆ ਗਿਆ ਜੀ, ਉਹਦੇ ਅੱਜ ਇਨਾਮ ਵੰਡ ਸਮਾਰੋਹ ਹੈ ਜੀ। ਤੇ ਅੱਜ ਪਹੁੰਚੇ ਆ ਪਿੰਡ ਝੋਰ ਬੱਬੂ ਵੀਰ ਦੇ ਗ੍ਰਹਿ ਵਿਖੇ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ।
ਸਾਡੇ ਵੱਲੋਂ ਸਾਰੇ ਕਬੂਤਰ ਖਿਡਾਰੀਆਂ ਤੇ ਤਮਾਮ ਉਸਤਾਦਾਂ ਦਾ, ਰਿਸਪੈਕਟਡ ਉਸਤਾਦਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬੁਲਾਉਂਦੇ ਹਾਂ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਬੀਤੇ ਦਿਨੀਂ ਉਸਤਾਦ ਕਪਿਲ ਕੌਸ਼ਲ ਪਾਰਟੀ ਵੱਲੋਂ ਅੱਸੂ ਦਾ ਤਿੰਨ ਦਿਨਾਂ ਦਾ ਕੱਪ ਕਰਵਾਇਆ ਗਿਆ ਸੀ, ਤਿੰਨ ਦਿਨਾਂ ਦੀ ਐਵਰੇਜ ਕੱਪ ਕਰਵਾਇਆ ਗਿਆ ਤੇ ਜਿਹਦੇ ਵਿੱਚ ਪ੍ਰਾਈਜ਼ ਅਨਾਉਂਸ ਕਰਨ ਲੱਗੇ ਹਾਂ। ਤੇ ਸਭ ਤੋਂ ਪਹਿਲਾਂ ਜਿਹੜੇ ਬਹਾਦਰ ਬੱਚੇ ਸੀਗੇ, ਉਹ ਬਹਾਦਰ ਬੱਚਿਆਂ ਦੇ ਪ੍ਰਾਈਜ਼ ਅਨਾਉਂਸ ਹੋਣਗੇ ਤੇ ਜਿਵੇਂ ਜਿਵੇਂ ਉਹਨਾਂ ਦੇ ਨਾਮ ਬੋਲੀ ਜਾਵਾਂਗੇ, ਪਲੀਜ਼ ਆ ਕੇ ਆਪਣਾ ਪ੍ਰਾਈਜ਼ ਕਲੈਕਟ ਕਰੀ ਜਾਣਾ। ਜਿਹੜਾ ਪਹਿਲੇ ਔਰ ਦੂਜੇ ਦਿਨ ਦਾ, 2 ਦਿਨ ਦਾ ਬਹਾਦਰ ਬੱਚਾ ਸੀਗਾ, ਉਹ ਰਿਹਾ ਜੀ ਰਾਜਾ ਪੀਰਾ ਬਾਗ, ਉਸਤਾਦ ਗਨੀ ਪਾਰਟੀ ਜੀ, ਉਹ ਆ ਕੇ ਆਪਣਾ ਪ੍ਰਾਈਜ਼ ਕਲੈਕਟ ਕਰਨ ਪਲੀਜ਼। ਜਿਹੜਾ 2 ਦਿਨ ਆ, ਉਹ ਇਹਨਾਂ ਦਾ ਬਹਾਦਰ ਬੱਚਾ ਰਿਹਾ ਜੀ, ਰਾਜਾ ਪੀਰਾ ਬਾਗ ਤੋਂ।
ਆਓ ਜੀ, ਆਓ ਪ੍ਰਧਾਨ ਜੀ, ਆਹ ਪਤਾ ਕਰ ਲਓ ਯਾਰ। ਫਿਰ ਵੇਖੋ, ਜਿਹਦੀ ਕਿਸਮਤ ਆ, ਜਿਹਨੇ ਮਿਹਨਤ ਕੀਤੀ ਹੁੰਦੀ ਆ, ਛੇ ਕਬੂਤਰ ਉਡਾਏ ਤਾਂ ਵੀ ਫਸਟ ਆ ਗਏ। ਸੱਤਵਾਂ ਸੀ ਮਲਵੈਣ ਆ ਜੀ, ਬੁਲਾਣਾ 50 ਗੱਲਾਂ ਹੋਈਆਂ। ਪਰ ਮੈਂ ਇਹਨਾਂ ਦੀ ਕਮੇਟੀ ਦੀ ਵੀ ਗਲਤੀ ਕਵਾਂਗਾ, ਇਹਨਾਂ ਨੂੰ ਜਾ ਕੇ ਉਹਦਾ ਮਾਂ ਪਿਓ ਵੇਖ ਕੇ ਤੇ ਉਹਦਾ ਡਿਸੀਜਨ ਲੈਣਾ ਚਾਹੀਦਾ ਸੀ। ਪਰ ਇਹ ਮੁੰਡਿਆਂ ਦੀ ਬਹੁਤ ਬਹਾਦਰੀ ਹੈ ਜੀ, ਬਹੁਤ ਇਹਨਾਂ ਨੇ ਮਿਹਨਤ ਕੀਤੀ ਔਰ ਵਧੀਆ ਕਬੂਤਰ ਉਡਾਏ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਬਹਾਦਰ ਬੱਚਾ ਰਿਹਾ, ਉਹ ਹੈਗੇ ਆ ਜੀ, ਵੈਸੇ ਇਹ ਬਰਾਬਰ ਹੀ ਰਿਹਾ ਉਹਨਾਂ ਦੇ ਨਾਲ, ਦੋਨਾਂ ਬੱਚਿਆਂ ਦੀ ਇਕੱਠੀ ਟਾਈਮ ਰਹੀ ਸੀਗੀ। ਉਹ ਹੈਗੇ ਨੇ ਜੀ ਰਜਿੰਦਰ ਫੌਜੀ ਬੁਗਨਾ ਸਾਹਿਬ। ਆਜੋ ਫੌਜੀ ਸਾਹਿਬ, ਇਹ ਆਪਣੇ ਸ਼ਾਗਿਰਦ ਆ ਜੀ।
Very good.
ਉਸ ਤੋਂ ਬਾਅਦ ਹਿੱਟ ਪਰਵਾਜ਼ ਸੀ ਜੀ, ਜਿਹੜੀ ਉਹ ਮਤਲਬ ਇੱਕ ਦਿਨ ਦੀ ਹਿੱਟ ਪਰਵਾਜ਼ ਬੈਸਟ ਐਵਰੇਜ ਦਾ ਸੀ, ਉਹ ਹੈਗੀ ਆ ਆਪਣੇ ਬੱਬੂ ਵੀਰ ਝੌੜਾਂ ਤੋਂ।
ਪਹਿਲੇ ਦਿਨ ਦੀ?
ਹਾਂਜੀ।
ਕਿਹੜੀ ਆ ਦਾ ਜੀ? ਕਿੰਨੇ ਵਜੇ? 259 ਤੇ ਬਹਾਦਰ ਕਬੂਤਰ ਜੀ, ਬੱਬੂ ਦਾ ਜੀ।
ਪਾਰਟੀ ਉਸਤਾਦ ਕਪਿਲ ਕੌਸ਼ਲ ਪਾਰਟੀ।
ਨਾਲ ਪੈਸੇ ਵੀ ਹੈਗੇ ਇਹਨਾਂ ਦੇ? ਇਹਨਾਂ ਦੇ ਦੋਨੋਂ ਨਾਲ।
5000 ਰੁਪਇਆ ਕੈਸ਼।
ਇਹ ਕਿਹਦੇ ਵੱਲੋਂ ਸਪਾਂਸਰ ਹੋਇਆ ਭਲਾ?
ਇਹ ਮੁੰਡਾ ਬਿੱਕਾ ਜੀ ਦੁਬਈ।
ਯਾਰ, ਉਹਦਾ ਨਾਂ ਲਓ ਨਾ।
ਹਾਂਜੀ, ਬਿਲਕੁਲ।
ਹੈ ਨਾ, ਜਿਹਦੇ ਪੈਸੇ ਭੇਜੇ ਆ, ਉਹਦਾ ਨਾਂ ਲੈਣਾ ਚਾਹੀਦਾ। ਪਿੰਕਾ? ਇਹ ਬਿੱਕਾ ਮੁੰਡਾ ਦੁਬਈ ਦੇ ਵਿੱਚ ਜੀ, ਉਹਨੇ ਹਰ ਜਿਹੜਾ ਬਹਾਦਰ ਕਬੂਤਰ ਲਾਸਟ ਜਿਹਦਾ ਬਹਿੰਦਾ, ਉਹਨੂੰ 5000 ਰੁਪਈਆ ਪਰ ਦਿੱਤਾ ਸੀ ਆਪਣੇ ਕੋਲੋਂ ਜੀ। ਇਹ 5000 ਰੁਪਈਆ ਉਹ ਆ ਤੇ ਜਿਹੜਾ ਬੱਬੂ ਵੱਲੋਂ ਇਹ ਸ਼ੀਲਡ ਆ ਜੀ। ਸ਼ੁਕਰੀਆ ਜੀ, ਮਿਹਰਬਾਨੀ ਹੈ। ਦੂਜੇ ਦਿਨ ਦੀ।
ਇਸ ਤੋਂ ਬਾਅਦ 2 ਦਿਨ ਦੀ ਹਿੱਟ ਪਰਵਾਜ਼ ਲਾਡੀ ਮੱਲਿਆਂਵਾਲ ਤੋਂ।
ਆਓ ਜੀ।
ਨਾਲ ਪਲੱਸ ਉਹਨਾਂ ਦੇ 10,000 ਰੁਪਇਆ।
ਆਓ ਜੀ।
5000 ਪਲੱਸ 5000।
ਸ਼ਾਗਿਰਦ ਬੋਲੋ ਜੀ।
ਇਹ ਹੈਗੇ ਜੀ ਉਸਤਾਦ ਅਮਨ ਬਟਾਲਾ ਜੀ ਦੇ ਸ਼ਾਗਿਰਦ ਨੇ, ਉਸਤਾਦ ਕਪਿਲ ਕੌਸ਼ਲ ਪਾਰਟੀ।
ਇਹ 10,000, 10,000 ਰੁਪਈਆ ਨਾਲ ਟਰਾਫੀ ਜੀ। 2 ਦਿਨ ਇਹਨਾਂ ਦਾ ਕਬੂਤਰ ਬਹਾਦਰ ਹੋਇਆ ਜੀ, 5-5 ਹਜ਼ਾਰ ਉਹਦਾ ਤੇ ਨਾਲ ਇੱਕ ਟਰਾਫੀ ਜੀ। ਬਹੁਤ ਬਹੁਤ ਮੁਬਾਰਕਾਂ ਜੀ ਇਹਨਾਂ ਨੂੰ।
ਤਾੜੀਆਂ ਮਾਰ ਦਿਓ।
ਕਿੰਨੇ ਕਿੰਨੇ ਵਜੇ ਬੈਠਾ, ਦੱਸੋ ਜੀ?
ਪਹਿਲੇ ਦਿਨ ਬੈਠੇ ਪੂਰੇ 2 ਵਜੇ।
ਦੂਜੀ ਸ਼ਿਫਟ ਦੇ ਵਿੱਚ 2 ਵਜੇ ਬੈਠਾ ਜੀ ਤੇ ਤੀਜੀ 2:36 ਤੇ ਬੈਠਾ ਜੀ।
ਇਸ ਤੋਂ ਬਾਅਦ ਇੱਕ ਅਨਾਉਂਸਮੈਂਟ ਹੋਈ ਕਿ ਡਬਲ ਸਟੈਂਪ ਕਬੂਤਰ ਜਿਸ ਵੀ ਖਿਡਾਰੀ ਦਾ ਸਭ ਤੋਂ ਲਾਸਟ ਬਹੇਗਾ, ਡਬਲ ਸਟੈਂਪ ਜਿਵੇਂ ਬਹਾਦਰ ਕਬੂਤਰ, ਜਿਸ ਵੀ ਖਿਡਾਰੀ ਦਾ ਸਭ ਤੋਂ ਲਾਸਟ, ਉਹਨੂੰ ਪਲੱਸ ਟਰੋਫੀ ਦੇ ਨਾਲ 1000 ਰੁਪਇਆ। ਉਹ ਮੇਰੇ ਵੱਲੋਂ ਸੀ ਜੀ, ਫੌਜੀ ਸੋਲ ਵੱਲੋਂ, ਤੇ ਉਹ ਆਇਆ ਜੀ ਬੱਬੂ ਝੌਰਾਂ, ਉਸਤਾਦ ਕਪਿਲ ਕੌਸ਼ਲ ਪਾਰਟੀ।
ਇਹ 3 ਵਜੇ, 2:59, ਮਤਲਬ ਕਿ ਉਹੀ ਹੋ ਗਿਆ। ਲਓ ਜੀ।
ਹਾਂਜੀ, ਲਓ ਮਹਾਰਾਜ, ਇੱਥੇ ਆਓ।
ਥੱਲੇ ਰੱਖ ਦਿਓ, ਫੋਟੋ ਨਹੀਂ ਥੱਲੇ ਰੱਖ ਕੇ ਉੱਤੇ ਰੱਖ।
ਮੈਂ ਠੀਕ।
ਚਲੋ।
ਇਸ ਤੋਂ ਬਾਅਦ ਆਏ ਨੇ ਫਸਟ, ਸੈਕੰਡ, ਥਰਡ ਔਰ ਫੋਰਥ ਪ੍ਰਾਈਜ਼। ਤਿੰਨਾਂ ਦਿਨਾਂ ਦੇ ਬੈਸਟ ਐਵਰੇਜ ਜਿਹੜੀ ਕੱਢੀ ਗਈ, ਉਹਦੇ ਚੌਥਾ ਪ੍ਰਾਈਜ਼ ਹੈ ਉਸਤਾਦ ਲੱਡੂ ਕੈਲੇ ਕਲਾਂ, ਉਸਤਾਦ ਕਪਿਲ ਕੌਸ਼ਲ ਸਾਹਿਬ ਪਾਰਟੀ, ਪਲੱਸ ਟਰੋਫੀ ਨਾਲ 1100 ਰੁਪਇਆ।
ਆਓ ਜੀ, ਫੋਰਥ ਪੋਜੀਸ਼ਨ ਆ ਜੀ, 1100 ਰੁਪਈਆ ਨਾਲ ਟਰਾਫੀ।
ਇਸ ਤੋਂ ਬਾਅਦ ਥਰਡ ਪੋਜੀਸ਼ਨ ਆ ਜੀ ਸੁੱਚਾ ਖਹਿਰਾ, ਉਸਤਾਦ ਜੱਗੀ ਧਾਰੀਵਾਲ ਪਾਰਟੀ, ਟਰੋਫੀ ਪਲੱਸ 2100 ਰੁਪਇਆ ਨਗਦ ਰਾਸ਼ੀ।
ਟਰੋਫੀ ਪਲੱਸ 2100 ਰੁਪਈਆ ਜੀ, ਜੱਗੀ ਧਾਰੀਵਾਲ, ਮੁਬਾਰਕਾਂ ਜੀ ਉਹ ਪਾਰਟੀ ਨੂੰ।
ਇਸ ਤੋਂ ਬਾਅਦ ਆ ਜਾਓ ਜੀ ਸੈਕੰਡ ਪ੍ਰਾਈਜ਼, 3100 ਰੁਪਈਆ ਪਲੱਸ ਨਗਦ ਰਾਸ਼ੀ ਤੇ ਨਾਲ ਟਰੋਫੀ, ਲਾਡੀ ਮੱਲਿਆਂਵਾਲ, ਉਸਤਾਦ ਅਮਨ ਬਟਾਲਾ, ਉਸਤਾਦ ਕਪਿਲ ਕੌਸ਼ਲ ਸਾਹਿਬ ਪਾਰਟੀ।
ਟਰਾਫੀ ਦੇ ਨਾਲ 3100 ਰੁਪਈਆ ਜੀ। ਬਹੁਤ ਬਹੁਤ ਮੁਬਾਰਕਾਂ। ਇਹ ਪੈਸੇ ਫੜ ਲੈ।
ਇਸ ਤੋਂ ਬਾਅਦ
ਪਰਲੇ ਪਾਸੇ ਆਓ। ਉਧਰੋਂ ਦੀ ਆ, ਕੋਈ ਨਹੀਂ। ਮੁੰਡੇ ਦੀ ਹੌਸਲਾ ਹੌਸਲਾ ਅਫਜ਼ਾਈ। ਚਲੋ।
ਇਸ ਤੋਂ ਬਾਅਦ ਜੀ ਅਨਾਉਂਸਮੈਂਟ ਕਰੂੰਗਾ ਫਸਟ ਪੋਜੀਸ਼ਨ, 5100 ਰੁਪਇਆ ਪਲੱਸ ਟਰੋਫੀ, ਰਾਜਾ ਪੀਰਾ ਬਾਗ, ਉਸਤਾਦ ਗਿਆਨੀ ਪਾਰਟੀ ਜੀ।
ਬਹੁਤ ਬਹੁਤ ਵਧਾਈਆਂ ਜੀ।
5100 ਰੁਪਇਆ।
ਇਹ ਮਿਹਨਤ ਹੈ ਜੀ। ਇਹ ਗਣੀ ਉਸਤਾਦ ਹੋਣਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਨਹੀਂ ਨਹੀਂ, ਫਸਟ ਆਏ ਜੀ। ਵਧੀਆ। ਪਹਿਲੇ ਦਿਨ 42 ਘੰਟੇ ਬਣੇ ਸੀ ਇਹਨਾਂ ਦੇ, ਬਹੁਤ ਵਧੀਆ ਉਡਾ ਰਹੀ ਸੀ ਪਹਿਲੇ ਦਿਨ। ਸੈਕਿੰਡ ਡੇ ਤੇ ਲਾਡੀ ਮੱਲਿਆਂਵਾਲ, ਸੈਕਿੰਡ ਤੇ ਥਰਡ ਵੀ?
ਦੂਜੇ ਦਿਨ ਦੀ, ਇੱਕ ਦਿਨ ਦੀ।
ਅੱਛਾ, 2 ਦਿਨ ਦਾ ਹੀ ਦਿੱਤਾ ਜੀ। ਇਹ ਤਾਂ ਤੁਹਾਡੇ ਵੱਲੋਂ ਸੀ? ਬੱਬਲ ਸਿੰਘੋਵਾਲ ਵੱਲੋਂ। ਪਹਿਲੇ ਦੋ ਜਿਹੜੇ 3 ਦਿਨ ਦਾ ਕਾਪੀ, ਜਿਹੜੀਆਂ ਪਹਿਲੇ 2 ਦਿਨ ਉੱਡੀਆਂ, ਉਹਨਾਂ ਨੇ ਕਿਹਾ ਸੀ ਪਹਿਲੇ 2 ਦਿਨ ਜਿਹਨਾਂ ਦੀ ਐਵਰੇਜ ਨਿਕਲੇਗੀ ਤੇ ਜਿਹਦੇ ਸਾਰਿਆਂ ਨਾਲੋਂ ਵੱਧ ਘੰਟੇ ਬਣਨਗੇ, ਉਹਨੂੰ ਦਿੱਤਾ ਜਾਏਗਾ। ਪਹਿਲੇ ਲਾਡੀ ਮੱਲਿਆਂਵਾਲ ਦਾ ਸੀ ਤੇ ਦੂਜਾ ਮੱਲਿਆਂਵਾਲ ਦਾ ਸੀ ਦੂਜਾ ਹਫ਼ਤਾ ਜੀ, ਤੇ ਪਹਿਲਾ ਸੀ ਇਹਦਾ ਬੱਬਲ ਦਾ ਜੀ।
ਤੀਜਾ ਉਦਾਂ
ਤੀਜੇ 'ਚ ਹੈ ਨਹੀਂ ਨਾ। ਵੈਸੇ ਤੀਜਾ ਵੀ ਇਹਦੇ ਸੀ ਜੀ।
ਇਸ ਤੋਂ ਬਾਅਦ ਕੁਝ ਮੇਨ ਹੈਡ ਉਸਤਾਦ ਕਪਿਲ ਕੌਸ਼ਲ ਸਾਹਿਬ।
ਆਓ ਜੀ, ਆਓ ਜੀ ਰਿੰਕੂ ਭਾਜੀ, ਆਓ। ਮੈਂ ਪੀ ਲੂੰਗਾ। ਹਾਂਜੀ, ਰਿੰਕੂ ਭਾਜੀ, ਰਿੰਕੂ। ਆਓ ਜੀ, ਅਮਨ। ਆਓ ਰਿੰਕੂ ਜੀ, ਇੱਥੇ। ਚਲੋ। ਆਓ ਜੀ ਬਬਲੂ ਜੀ, ਗਣੇਸ਼ ਜੀ। ਹਾਂਜੀ ਭਾਜੀ।
ਇਧਰ ਮੂੰਹ ਕਰੇ ਭਾਜੀ।